ਫਾਜ਼ਿਲਕਾ ਦੀ ਨਵੀਂ ਅਨਾਜ ਮੰਡੀ ਤੋਂ ਵਿਧਾਇਕ ਨਰਿੰਦਰਪਾਲ ਸਿੰਘ ਸਵਨਾ ਦੀ ਅਗਵਾਈ ਦੇ ਵਿੱਚ ਬਠਿੰਡਾ ਦੇ ਅੰਦਰ ਹੋਣ ਜਾ ਰਹੀ ਆਮ ਆਦਮੀ ਪਾਰਟੀ ਦੀ ਰੈਲੀ ਦੇ ਵਿੱਚ ਸ਼ਾਮਿਲ ਹੋਣ ਦੇ ਲਈ ਵਰਕਰ ਵੱਡੀ ਗਿਣਤੀ ਦੇ ਵਿੱਚ ਹੋਏ ਰਵਾਨਾ। ਬਠਿੰਡਾ ਦੇ ਵਿੱਚ ਆਮ ਆਦਮੀ ਪਾਰਟੀ ਦੀ ਰੈਲੀ ਆਯੋਜਿਤ ਹੋਣ ਜਾ ਰਹੀ ਹੈ, ਜਿਸ ਨੂੰ ਲੈ ਕੇ ਵਰਕਰਾਂ ਦੇ ਵਿੱਚ ਖਾਸਾ ਉਤਸ਼ਾਹ ਪਾਇਆ ਜਾ ਰਿਹਾ ਹੈ। ਫਾਜ਼ਿਲਕਾ ਦੇ ਵਿਧਾਇਕ ਨਰਿੰਦਰਪਾਲ ਸਿੰਘ ਸਵਨਾ ਦੀ ਅਗਵਾਈ ਦੇ ਵਿੱਚ ਅੱਜ ਵੱਡੀ ਗਿਣਤੀ ਦੇ ਵਿੱਚ ਵਰਕਰ ਬਠਿੰਡਾ ਦੇ ਲਈ ਰਵਾਨਾ ਹੋਏ। ਨਵੀਂ ਅਨਾਜ ਮੰਡੀ ਦੇ ਵਿੱਚ ਵਰਕਰਾਂ ਦੇ ਕਾਫਲੇ ਨੂੰ ਲੈ ਕੇ ਵਿਧਾਇਕ ਨਰਿੰਦਰਪਾਲ ਸਿੰਘ ਸਵਨਾ ਬੱਸ ਦੇ ਵਿੱਚ ਬਹਿ ਕੇ ਰਵਾਨਾ ਹੋਏ ਹਨ, ਜਿਨ੍ਹਾਂ ਵੱਲੋਂ ਇਸ ਰੈਲੀ ਦੇ ਵਿੱਚ ਸ਼ਿਰਕਤ ਕੀਤੀ ਜਾਏਗੀ। ਵਰਕਰਾਂ ਦੇ ਵਿੱਚ ਵੀ ਇਸ ਰੈਲੀ ਨੂੰ ਲੈ ਕੇ ਖਾਸਾ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ।
ਜੀ, ਅੱਜ ਵਿਕਾਸ ਕ੍ਰਾਂਤੀ ਰੈਲੀ ਬਠਿੰਡਾ ਵਿਖੇ ਕਰਵਾਈ ਜਾ ਰਹੀ ਹੈ, ਜਿੱਥੇ ਮਾਨਯੋਗ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਔਰ ਸਰਦਾਰ ਭਗਵੰਤ ਸਿੰਘ ਮਾਨ ਜੀ ਪਹੁੰਚ ਰਹੇ ਨੇ। ਸਾਡੇ ਫਾਜ਼ਿਲਕਾ ਦੇ ਵਰਕਰ ਹੁੰਮ ਹੁਮਾ ਕੇ ਉੱਥੇ ਜਾ ਰਹੇ ਨੇ ਉਹਨਾਂ ਦੇ ਜਿਹੜੇ ਵਿਚਾਰ ਸੁਣਨ ਲਈ। ਔਰ ਇਹ ਜਿਹੜੀ ਰੈਲੀ ਹੈ, ਜਿਹੜੀ ਸਾਡਾ ਏਰੀਆ ਹੈ, ਇਹਦੀ ਜਿਹੜੀ ਤਸਵੀਰ ਬਦਲ ਕੇ ਰੱਖ ਦੂਗੀ। ਔਰ ਜਿਹੜਾ ਵਿਕਾਸ ਹੈ ਡੇਢ ਸਾਲ ਦੇ ਵਿੱਚ ਪੰਜਾਬ ਦੇ ਵੀ ਕੀਤਾ ਹੈ, ਔਰ ਜਿਹੜਾ ਹੋਰ ਵਿਕਾਸ ਆਉਣ ਵਾਲਾ, ਜਿਹੜੀ ਕਰੋੜਾਂ ਦੀਆਂ ਗ੍ਰਾਂਟਾਂ ਅੱਜ ਉੱਥੇ ਜਿਹੜੀਆਂ ਸਾਰੇ ਪੰਜਾਬ ਦੇ ਵਿੱਚ ਸਾਡੇ ਇਲਾਕੇ ਨੂੰ ਮਿਲਣੀਆਂ।
ਕਿੰਨੇ ਵਰਕਰ ਜਾ ਰਹੇ ਨੇ ਜੀ?
ਦੇਖੋ, ਲਗਭਗ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜੇ ਫਾਜ਼ਿਲਕਾ ਤੋਂ ਵਰਕਰ ਜਾ ਰਹੇ ਨੇ ਔਰ ਬੜਾ ਉਤਸ਼ਾਹ ਹੈ ਸਾਰਿਆਂ ਦੇ ਵਿੱਚ।
ਕੀ ਮੈਸੇਜ ਦੇਣਾ ਚਾਹੁੰਦੇ ਹੋ ਇਸ ਰੈਲੀ ਨੂੰ ਲੈ ਕੇ ਜੀ?
ਮੈਸੇਜ ਇਹੀ ਹੈ ਜੀ, ਆਮ ਆਦਮੀ ਪਾਰਟੀ ਦੀ ਆਮ ਲੋਕਾਂ ਦੀ ਸਰਕਾਰ ਹੈ। ਡੇਢ ਸਾਲ ਦੇ ਵਿੱਚ ਬਹੁਤ ਹੀ ਆਮ ਲੋਕਾਂ ਦੇ ਪੱਖ ਵਿੱਚ ਫੈਸਲੇ ਲਏ ਗਏ ਨੇ ਮਾਨ ਸਰਕਾਰ ਵੱਲੋਂ, ਔਰ ਅੱਜ ਵੀ ਜਿਹੜੇ ਹੈ ਲੋਕਾਂ ਦੇ ਹੱਕ ਵਿੱਚ ਫੈਸਲੇ ਲਏ ਜਾਣਗੇ ਔਰ ਕਰੋੜਾਂ ਦੀਆਂ ਜਿਹੜੀਆਂ ਗ੍ਰਾਂਟਾਂ ਔਰ ਕਰੋੜਾਂ ਦੇ ਵਿਕਾਸ ਪ੍ਰੋਜੈਕਟ ਜੋ ਅੱਜ ਸ਼ੁਰੂ ਕੀਤੇ ਜਾਣਗੇ।
Thank you ਜੀ।
ਚਲਿਏ ਹੌਲੀ ਹੌਲੀ।
ਦੇਖੋ ਜੀ, ਇਹ ਮਾਨ ਸਰਕਾਰ ਦੀਆਂ ਨੀਤੀਆਂ ਤੋਂ ਖੁਸ਼ ਹੋ ਕੇ ਜੋ ਉਹਨਾਂ ਦੇ ਪੌਣੇ ਦੋ ਸਾਲਾਂ 'ਚ ਪੰਜਾਬ ਲਈ ਜੋ ਉਹਨਾਂ ਨੇ ਕੰਮ ਕੀਤੇ ਹੈ, ਸੋ ਸਾਰੇ ਪੰਜਾਬ ਵਾਸੀਆਂ ਦੀ ਖੁਸ਼ੀ ਦੀ ਲਹਿਰ ਹੈ। ਇਹ ਲਹਿਰ ਤੁਹਾਨੂੰ ਫਾਜ਼ਿਲਕਾ ਖਾਸ ਤੌਰ ਤੇ ਵੇਖਣ ਨੂੰ ਮਿਲ ਰਹੀ ਹੈ। ਸੋ ਅੱਜ ਇੱਕ ਛੋਟੇ ਜਿਹੇ ਸੱਦੇ ਤੇ ਐਡੀ ਭਾਰੀ ਗਿਣਤੀ ਦੇ ਵਿੱਚ ਬਹੁਤ ਵੱਡਾ ਕਾਫਲਾ ਐਮਐਲਏ ਸਾਹਿਬ ਦੀ, ਨਰਿੰਦਰ ਸਵਨਾ ਜੀ ਦੀ ਅਗਵਾਈ ਦੇ ਵਿੱਚ ਬਠਿੰਡੇ ਰੈਲੀ 'ਚ ਪਹੁੰਚ ਰਿਹਾ ਹੈ। ਸੋ ਉਮੀਦ ਕਰਦੇ ਹਾਂ ਕਿ ਇਸੇ ਤਰ੍ਹਾਂ ਹੀ ਪੰਜਾਬ ਸਾਡਾ ਮਾਨ ਸਾਹਿਬ ਦੀ ਅਗਵਾਈ ਹੱਸਦਾ ਤੇ ਵੱਧਦਾ ਅੱਗੇ ਵਧੇ।
Thank you ਜੀ। ਜਾ ਰਹੇ ਹੋ?
ਬਠਿੰਡੇ ਅੱਜ ਰੈਲੀ ਤੇ ਤੀਹ ਬੱਸਾਂ ਫਾਜ਼ਿਲਕਾ ਤੋਂ ਹਲਕੇ ਤੋਂ ਲਿਜਾ ਰਹੇ ਹਾਂ। ਪਿੰਡਾਂ ਦੇ ਵਿੱਚ ਧੁੰਦ ਵੀ ਬਹੁਤ ਸੀ, ਪਰ ਪਬਲਿਕ ਦੇ ਸ਼ਾਬਾਸ਼ ਏ ਸਾਰਿਆਂ ਦਾ ਜਿਹੜਾ ਹਿੰਮਤ ਮਾਰ ਕੇ ਵੱਧ ਤੋਂ ਵੱਧ ਪਿੰਡਾਂ ਦੇ ਵਿੱਚੋਂ ਲੋਕ ਆ ਰਹੇ ਨੇ। ਇਕੱਠ ਬਹੁਤ ਹੋ ਰਿਹਾ ਜੀ।
ਗੱਲ ਕੀਤੀ ਜਾਏ, ਕਿੰਨੇ ਲੋਕ ਜਾ ਰਹੇ ਨੇ ਜੀ ਫਾਜ਼ਿਲਕਾ ਤੋਂ ਜੀ?
ਹਰ ਬੱਸ ਦੇ ਵਿੱਚ ਮੇਰੇ ਖਿਆਲ ਪਚਵੰਜਾ ਤੋਂ ਸੱਠ ਆਦਮੀ ਬਹਿੰਦੇ ਨੇ। ਤੁਸੀਂ ਅੰਦਾਜ਼ਾ ਲਾ ਲਓ ਵੀ ਤੀਹ ਬੱਸਾਂ ਦੇ ਕਿੰਨੇ ਬਣ ਜਾਣਗੇ। ਇਸ ਤਰ੍ਹਾਂ ਵੀ ਬਹੁਤ ਵਧੀਆ ਜਿਹੜਾ ਨਾ।
ਕਾਰਾਂ ਵੀ ਜਾ ਰਹੀਆਂ ਕੋਈ ਜੀ?
ਹਾਂਜੀ, ਕਾਰਾਂ ਪ੍ਰੋਪਰ ਜਿਹੜੇ ਵਹੀਕਲ ਨੇ ਉਹ ਪਿੰਡਾਂ ਦੇ ਵਿੱਚ ਜਿਹੜੇ ਹੈਗੇ ਨੇ, ਕਈ ਉਹ ਕਹਿੰਦੇ ਵੀ ਬੱਸ ਤੇ ਨਹੀਂ ਅਸੀਂ ਸਫ਼ਰ ਕਰ ਸਕਦੇ, ਜਿਹੜੀ ਹੈਗੀ ਗੱਡੀਆਂ ਵੀ ਜਾ ਰਹੀਆਂ ਨੇ।
ਕਾਰਾਂ ਵੀ ਜਾ ਰਹੀਆਂ ਨੇ। ਕਾਰਾਂ ਵੀ ਜਾ ਰਹੀਆਂ। ਧੰਨਵਾਦ ਜੀ।
ਅ, ਅੱਜ ਅ, ਸਾਡੇ ਮਾਣਯੋਗ ਸਰਦਾਰ ਭਗਵੰਤ ਸਿੰਘ ਮਾਨ ਜੀ, ਅ, ਮੁੱਖ ਮੰਤਰੀ ਪੰਜਾਬ, ਔਰ ਸਾਡੇ ਪਾਰਟੀ ਦੇ ਅ, ਆਮ ਆਦਮੀ ਪਾਰਟੀ ਦੇ ਪ੍ਰਧਾਨ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਅ, ਸਾਡੀ ਪਾਰਟੀ ਦੇ ਵੱਲੋਂ ਇੱਕ ਰੈਲੀ ਕੀਤੀ ਜਾ ਰਹੀ ਹੈ ਬਠਿੰਡੇ ਦੇ ਵਿੱਚ। ਉਹ ਜੋ ਵਿਕਾਸ ਕੰਮ ਕੀਤੇ ਹੈ, ਜੋ ਨਵੇਂ ਕਰਨੇ ਹੈ, ਉਹਨਾਂ ਨੂੰ ਲੈ ਕੇ ਲੋਕਾਂ ਦੇ ਰੂਬਰੂ ਹੋਇਆ ਜਾਏਗਾ ਔਰ ਕੋਈ ਨਵੀਆਂ ਸਕੀਮਾਂ ਵੀ ਅੱਜ ਲਾਗੂ ਕੀਤੀਆਂ ਜਾਣਗੀਆਂ ਔਰ ਲੋਕਾਂ ਦੇ ਵਿੱਚ ਬਹੁਤ ਉਤਸ਼ਾਹ ਹੈ। ਕਾਫੀ ਭਾਰੀ ਗਿਣਤੀ ਦੇ ਵਿੱਚ ਲੋਕ ਰੈਲੀ ਦੇ ਵਿੱਚ ਜਾ ਰਹੇ ਹੈ ਔਰ ਆਪਣੇ ਫਾਜ਼ਿਲਕਾ ਤੋਂ ਸਾਡੇ ਐਮਐਲਏ ਸਰਦਾਰ ਨਿੰਦਰਪਾਲ ਸਿੰਘ ਸਵਨਾ ਜੀ ਦੀ ਅਗਵਾਈ ਦੇ ਵਿੱਚ ਇੱਕ ਛੋਟੇ ਜਿਹੇ ਉਹਨਾਂ ਦੇ ਸੱਦੇ ਤੇ ਅੱਜ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਬੱਸਾਂ ਦੇ ਵਿੱਚ ਭਰ ਕੇ ਉਹ ਇਸ ਰੈਲੀ ਦੇ ਵਿੱਚ ਸ਼ਾਮਲ ਹੋਣ ਜਾ ਰਹੇ ਹਨ। ਔਰ ਜੋ ਪੰਜਾਬ ਦੇ ਵਿੱਚ ਇੱਕ ਕੰਮਾਂ ਦੀ ਕ੍ਰਾਂਤੀ ਆਈ ਹੈ, ਜੋ ਉਸ ਜੋ ਵਿਕਾਸ ਦੀ ਕ੍ਰਾਂਤੀ ਆਈ ਹੈ, ਉਹਦੇ ਗਵਾਹ ਬਣਨ ਸਾਡੇ ਆਪਣੇ ਫਾਜ਼ਿਲਕਾ ਦੀ ਇੰਨੀ ਜਨਤਾ ਜਾ ਰਹੀ ਹੈ।
ਕੀ ਉਮੀਦ ਕਰਦੇ ਆ ਫਾਜ਼ਿਲਕਾ ਦੇ ਲਈ ਕੋਈ ਅਹ, ਵਿਕਾਸ ਦੇ ਕਾਰਜ ਕੀਤੇ ਜਾਣਗੇ ਜੀ?
ਬਿਲਕੁਲ ਜੀ, ਅ, ਪੂਰੇ ਪੰਜਾਬ ਨੂੰ ਨਾਲ ਲੈ ਕੇ ਚੱਲ ਰਹੇ ਆ ਮਾਨ ਸਾਹਿਬ। ਸਾਰੇ ਜਿੰਨੇ ਵੀ ਜ਼ਿਲ੍ਹੇ ਨੇ, ਸ- ਪੂਰਾ ਪੰਜਾਬ ਦੇ ਵਿੱਚ ਜਿੰਨੇ ਵੀ ਸ਼ਹਿਰ ਨੇ, ਸਾਰਿਆਂ ਦੇ ਲਈ ਸਟੈਪ ਬਾਈ ਸਟੈਪ ਸਾਰਿਆਂ ਦੇ ਲਈ ਵਿਕਾਸ ਦੇ ਲਈ ਕੋਈ ਨਾ ਕੋਈ ਨਵੇਂ ਪ੍ਰੋਜੈਕਟ ਕੀਤੇ ਜਾ ਰਹੇ ਨੇ। ਉਹਦੇ ਤਹਿਤ ਆਪਣੇ ਫਾਜ਼ਿਲਕਾ ਦੇ ਲਈ ਵੀ ਕੁਝ ਨਾ ਕੁਝ ਨਵਾਂ ਪ੍ਰੋਜੈਕਟ ਜ਼ਰੂਰ ਕੀਤਾ ਜਾਏਗਾ।
ਹਾਂਜੀ, ਅੱਜ ਬਹੁਤ ਸਾਰੇ ਵਰਕਰ ਸਾਡੇ ਰੈਲੀ ਤੇ ਜਾ ਰਹੇ ਨੇ ਔਰ ਨਰਿੰਦਰਪਾਲ ਸਵਨਾ ਜੀ ਦੀ ਅਗਵਾਈ ਵਿੱਚ ਹਰੇਕ ਪਿੰਡ ਚੋਂ ਪੰਦਰਾਂ ਤੋਂ ਵੀਹ, ਪੱਚੀ ਪੱਚੀ ਬੰਦੇ ਜਾ ਰਹੇ।
ਕੀ ਅਪੀਲ ਕਰਦੇ ਹੋ?
ਅਪੀਲ ਤਾਂ ਦੇਖੋ ਤਾਂ ਸਾਡੇ ਮੁ- ਮੁੱਖ ਮੰਤਰੀ ਮਾਨ ਸਾਹਿਬ ਦੀ ਅਗਵਾਈ ਜੋ ਸਰਕਾਰ ਬਣੀ ਹੈ, ਬਹੁਤ ਵਧੀਆ ਕੰਮ ਕਰ ਰਹੇ ਨੇ ਤੇ ਅਸੀਂ ਤਾਂ ਉਹਨਾਂ ਦੇ ਨਾਲ ਹੈਗੇ ਹਾਂ।